ਕੰਮ ਕਰ ਦੇਣਾ, ਫੇਰ ਜਿਹੜੀਆਂ ਗੱਲਾਂ ਬਾਤਾਂ ਟਿਕਾਣੇ ਲੱਗਣਗੀਆਂ। ਉਹ ਪੰਜਾਬ ਦਾ ਕਹਿੰਦੇ ਵੱਡਾ ਸਪੋਰਟਰ ਹੈ ਮਿੰਦਰੀਆ, ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਮਿੰਦਰਾ। ਆਓ ਜੀ, ਅਗਲੀਆਂ ਟੀਮਾਂ ਫਤਿਹ ਕਲੱਬ ਚੁੱਗਾ ਤੇ ਉੱਗੋ ਕੇ। ਉੱਗੋ ਕੇ ਵਾਲੇ ਦਾ ਮੁੰਡੇ ਨੇੜੇ ਤੇੜੇ ਹੀ ਬੈਠੇ ਸੀ। ਚਾਰ ਤੇ ਦੋ ਦੀ ਜਿਹੜੀ ਟੱਕਰ ਹੈ ਜੀ।
ਹੈਲੋ।
ਹੈਲੋ, ਉਧਰ ਮਹਿੰਦਰਾ ਬਾਈ ਆਂਦਾ ਜੇ ਸੰਗਤੀ ਦੋ ਬਾਲਾਂ ਮਾਰੇ ਤੇ ਆਪਾਂ ਦੋ ਸੌ ਦੇ ਜਿਹੜੇ ਵੱਡੇ ਮਾਨ ਸਨਮਾਨ ਕਰ ਦਾਂਗੇ। ਸਾਈਡਾਂ ਚੇਂਜ ਆ ਵੀਰੇ, ਹਨਾ? ਸਾਈਡਾਂ ਚੇਂਜ ਆ ਬਾਈ, ਠੀਕ ਆ ਜੀ। ਲੈ ਵੀ ਧਿਆਨ ਰੱਖਣਾ ਸੋਹਣਿਆ ਵੀਰਾ। ਸੰਗ ਮਾਨ ਜਿਹੜੇ ਗੱਲਾਂ ਬਾਤਾਂ ਜਿਹੜੀਆਂ ਟਿਕਾਣੇ ਆ, ਹੋ ਜੋ ਫਿੱਟ। ਅਗਲਾ ਮੈਚ ਵੀ ਬਾਹਲਾ ਸਿਰੇ ਦਾ ਹੋ ਜਾਣਾ। ਉੱਗੋ ਕਹਿੰਦੀ ਟੀਮ ਜਿਹੜੀ ਉਹ ਖੇਡੇਗੀ ਅਗਲੇ ਮੈਚ ਲਈ। ਨਾਲ ਜਿਹੜੇ ਕਹਿੰਦੇ ਫਤਿਹ ਕਲੱਬ ਚੁੱਗੇ ਦੀ ਟੀਮ ਖੇਡੇਗੀ ਔਰ ਮੋਗੇ ਦੀ ਟੀਮ ਜਿਹੜੀ ਕਾਕੂ ਦੀ ਸਮੁੱਚੀ ਟੀਮ ਆਈ ਆ ਜੀ, ਵਿਸ਼ੇਸ਼ ਤੌਰ ਤੇ ਧੰਨਵਾਦ ਆ। ਨਾਲ ਕਹਿੰਦੇ ਮੁੰਡੇ ਕੋਟਲੇ ਵਾਲੇ ਵੀ ਆ ਗਏ ਆ। ਹਰਮਨ ਦਾ ਵੱਡਾ ਧੰਨਵਾਦ ਆ। ਨਾਲ ਕਹਿੰਦੇ ਗਗਨਾ ਸਾਡਾ ਯਾਰ, ਵਿਸ਼ੇਸ਼ ਤੌਰ ਤੇ ਧੰਨਵਾਦ ਆ। ਤੇ ਦੀਪਾ ਵੀ ਆ ਗਿਆ, ਵੇਖੀ ਤੇਰਾ ਦੀਪਾ ਕੱਲਾ ਹੀ ਨਵੇੜਦਾ। ਉਧਰ ਮਣੀ ਨੰਬਰਦਾਰ ਜੀ ਪੁੱਜੇ ਨੇ, ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਮਣੀ ਸਾਡਾ ਵੀਰ ਆ ਨੰਬਰਦਾਰ ਜੀ, ਵਿਸ਼ੇਸ਼ ਤੌਰ ਤੇ ਪੁੱਜਾ, ਵੱਡਾ ਧੰਨਵਾਦ ਕਰਦੇ ਆ।
ਬਾਲੀਆਂ ਬੂਲੀਆਂ ਵੜ ਲਗੇ। ਅੰਗਰੇਜ਼ ਮਾਰ ਟਪੂਸੀ, ਮਾਰ ਬਾਲ ਨੂੰ, ਕੀ ਗੱਲ ਕਰਦਾ ਹੈ?
ਹੈਲੋ, ਬਾਰਾਂ ਦੇ ਵੀਰੇ, ਬਾਰਾਂ ਤੇ ਦੋ ਦੀ ਜਿਹੜੀ ਟੱਕਰ ਆ ਜੀ, ਔਰ ਨਾਲ ਹੀ ਯੁੱਧਵੀਰ ਆ ਜਿਹੜਾ ਚੁੱਗਿਆਂ ਦਾ, ਸੌਰੀ ਸੌਰੀ। ਆਓ ਜੀ ਯੁੱਧਵੀਰ ਬੁਰਜ ਢਿੱਲੋਂ ਵਾਲਾ ਵੀਰ ਸਾਡਾ ਜਿੱਥੇ ਵੀ ਹੋਵੇ ਬਿਨਾਂ ਕਿਸੇ ਦੇਰੀ ਤੋਂ ਗਰਾਊਂਡ 'ਚ ਆ ਜਾਵੇ। ਅੱਜ ਕਹਿੰਦੇ ਚੁੱਗਿਆਂ ਦੀ ਟੀਮ ਦਾ ਵੱਡਾ ਹਿੱਸਾ ਬਣਿਆ, ਕਹਿੰਦੇ ਚੁੱਗਿਆਂ ਦਾ ਪੁੱਤ ਬਣ ਕੇ ਖੇਡੇਗਾ, ਗੱਲਾਂ ਬਾਤਾਂ ਜਿਹੜੀਆਂ ਟਿਕਾਣੇ ਆ ਜੀ। ਆਓ ਜੀ ਯੁੱਧਵੀਰ ਬੁਰਜ, ਬੁਰਜ ਢਿੱਲੋਂ ਵਾਲਾ ਜਿੱਥੇ ਵੀ ਵੀਰ ਸਾਡਾ। ਹੈਲੋ, ਉਧਰ ਜੇ ਕਾਲੇ ਕਹਿੰਦੀ ਟੀਮ ਜੇ ਸਾਰੀ ਪੁੱਜੀ ਆ ਜੀ, ਕਨੈਕਟ ਕਰ ਲਏ ਆ ਕੇ। ਕਾਲੇ ਕਹਿੰਦੀ ਟੀਮ ਆਈ ਆ ਤਾਂ ਜੀ ਸੰਪਰਕ ਕਰ ਲਵੇ ਸਟੇਜ ਤੇ ਆ ਕੇ।
ਹੈਲੋ, ਲਾਸਟ ਪੁਆਇੰਟ ਆ ਗਿਆ ਜੀ। ਆਓ ਅਗਲੀਆਂ ਟੀਮਾਂ ਗਰਾਊਂਡ 'ਚ ਜੀ। ਇਸ ਮੈਚ ਦਾ ਮੈਨੂੰ ਲੱਗਦਾ ਵੀ ਲਾਸਟ ਜਿਹੜਾ ਪੁਆਇੰਟ ਆ ਗਿਆ, ਇਹਦੇ ਨਾਲ ਹੀ ਜਿੱਤ ਗਈ ਟੀਮ ਮਧੇਕੇ ਦੀ। ਮਧੇਕੇ ਦੀ ਟੀਮ ਜਿਹੜੀ ਜਿੱਤ ਗਈ ਆ, ਧੰਨਵਾਦ ਆ ਕਹਿੰਦੇ ਚੁੱਗਿਆਂ ਦੀ ਟੀਮ ਦਾ। ਆਓ ਜੀ ਫਤਿਹ ਕਲੱਬ ਬਿਨਾਂ ਕਿਸੇ ਦੇਰੀ ਤੋਂ ਨਾਲ ਜਿਹੜੀ ਉੱਗੋਕਿਆਂ ਦੀ ਟੀਮ ਆ ਜਿਹੜੀ ਆ ਜਾਵੇ ਜੀ।
ਲਾ ਕੇ ਯਾਰਾ ਕਾਇਮ ਆ।
ਦੀ ਸੇਵਾ ਭੇਜੀ ਗਈ ਆ।
ਗੁਰੀ ਸਾਹਿਬ ਜੀ, ਮਲੰਗ ਸਿੰਘ ਵਾਲੇ ਦੀ ਗੇਮ ਨਹੀਂ ਆਈ ਬਾਈ ਜੀ।
ਤੇ ਲਖਵਿੰਦਰ ਸਿੰਘ ਬਾਈ ਲੱਖੂ, ਉਹਨਾਂ ਦੇ ਲੜਕੇ ਦਾ ਵੀ ਸਨਮਾਨਿਤ ਕੀਤਾ ਜਾਣਾ ਵਾ। ਭਾਈ ਗੁਰਨੂਰ ਸਿੰਘ ਮੱਲੀ, ਗੁਰਨੂਰ ਸਿੰਘ ਮੱਲੀ ਆ ਗਿਆ, ਗੁਰਨੂਰ ਆ ਗਿਆ। ਭਾਈ ਸੰਦੀਪ ਸਿੰਘ ਰਾਂਝਾ ਆਇਆ ਯਾਰ।
ਹੂੰ Good bro, good good very good. ਹੋਰ ਸੁਣਾ ਲਾ, ਕੀ ਬਣਦਾ?
ਤਹਿ ਦਿਲੋਂ ਧੰਨਵਾਦ ਕਰਦੇ ਆ ਸੰਦੀਪ ਸਿੰਘ ਰਾਂਝਾ, ਗੁਰਨੂਰ ਸਿੰਘ ਮੱਲੀ, ਬਾਈ ਲਖਵਿੰਦਰ ਸਿੰਘ ਲੱਖੂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ, ਉਹਨਾਂ ਦਾ ਸਨਮਾਨ ਹੋਇਆ।
ਹੈਲੋ, ਆਓ ਜੀ ਜੋਧਵੀਰ ਬੁਰਜ ਢਿੱਲਵਾਂ ਵਾਲਾ ਸਾਡਾ ਵੀਰ ਜਿੱਥੇ ਵੀ ਹੈ ਜੀ।
ਹੋਇਆ ਮੈਚ।
ਇੱਕ ਮਿੰਟ ਦੀ ਕਾਲਾ ਭਰਾ ਬਣ ਕੇ ਕਰੀਏ ਮੈਚ ਦੀ ਸ਼ੁਰੂਆਤ ਆਪਾਂ। ਅੱਗੋਂ ਕਹਿ ਰਹੇ ਸਾਰੇ ਖਿਡਾਰੀ ਗਰਾਊਂਡ ਚੋਂ ਵੀਰੇ, ਠੀਕ ਆ, ਧੰਨਵਾਦ ਹੈ। ਲੈ ਵੀ ਬਾਈ ਕਰਾਈਏ ਟਾਸ ਆਪਾਂ। ਕੋਮਲ ਟਾਸ ਕਰਾ ਦੇ ਵੀਰੇ। ਆ ਜਾਓ ਇੱਕ ਇੱਕ ਖਿਡਾਰੀ। ਸੱਤੂ ਆ ਜੀ ਭਰਾ ਬਣ ਕੇ ਟਾਸ ਕਰ ਲਈ। ਪਵਨ ਆਇਆ ਕਹਿੰਦੇ ਗਿੱਲ ਪਰਿਵਾਰ ਦਾ। ਅੱਜ ਕੱਲ ਚਰਚੇ ਕਹਿੰਦੇ ਮੁੰਡਿਆਂ ਦੇ ਕਬੂਤਰਬਾਜ਼ੀ 'ਚ ਵੀ ਚੱਲਦੇ ਆ ਤੇ ਫਤਿਹ ਨਾਲ ਯਾਰੀ ਕਹਿੰਦੇ ਫੱਟੇ 'ਚ ਗੱਡੇ ਕਿੱਲ ਵਰਗੀ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਹੈਲੋ, ਕਾਲੇ ਕਹਿੰਦੀ ਟੀਮ ਆਈ ਆ ਜੀ, ਸੰਪਰਕ ਕਰ ਲਓ ਬਈ। ਕਾਲੇ ਕਹਿੰਦੀ ਟੀਮ ਜੇ ਆਈ ਆ ਤਾਂ ਜੀ ਦੱਸੇ।
ਮੋਗਲੀ ਓਏ, ਖੱਬਾ ਤੁਹਾਡੇ 'ਚ ਹੀ ਹੈ? ਹੈਂ? ਤੇ ਉਹਨੂੰ ਸੱਦ ਤਾਂ ਲੈ, ਪਤਾ ਨਹੀਂ ਕਿੱਧਰ ਗਿਆ ਵਾ ਗੱਡੀ ਲੈ ਕੇ।
ਤੇਰਾ ਹਰੇਕ ਨੰਬਰ ਲੱਖ ਕਹਿੰਦਾ ਸੌ ਦਾ। ਲੱਖ ਕਹਿੰਦਾ ਤੇਰਾ ਤੇਰਾ ਹਰੇਕ ਨੰਬਰ ਸੌ ਦਾ।
ਓ ਹੈਲੋ, ਬਹੁਤ ਵਾਰੀ ਆਵਾਜ਼ਾਂ ਮਾਰਤੀਆਂ ਬਾਈ।
ਲਾਖ ਨੂੰ ਕਹ ਪੈਸੇ ਹੀ ਘੱਲ ਦੇ।
ਹੈ।
ਆਓ ਜੀ ਯੁੱਧਵੀਰ ਜਿੱਥੇ ਵੀ ਆ ਬਾਈ,
ਨਾਲ ਦੀ ਨਾਲ ਗੂਗਲ ਪੇ ਕਰੂੰ ਕਹਿੰਦਾ ਲੱਖ।
ਲਾਖ ਆ।
ਯੁੱਧਵੀਰ ਸਾਡਾ ਵੀਰ ਜਿੱਥੇ ਵੀ ਹੋਵੇ ਆ ਜਾਵੇ ਬਿਨਾਂ ਕਿਸੇ ਦੇਰੀ ਤੋਂ ਗਰਾਊਂਡ 'ਚ।
ਆ ਫੜ ਫੋਨ ਯਾਰ ਤੂੰ।
ਰਹਿੰਦੇ ਖਿਡਾਰੀ ਜਿਹੜੇ ਗਰਾਊਂਡ 'ਚ ਆ ਜਾਣ,
ਨੈਟ ਸਹੀ ਨਹੀਂਗਾ ਜੱਸੂ, ਫੇਸਬੁੱਕ ਤੇ ਲਾਈਵ ਕੱਟਿਆ ਗਿਆ।
ਫਤਿਹ ਕਲੱਬ ਚੁੱਗੇ ਦੀ ਟੀਮ ਦੇ ਜਿਹੜੇ ਰਹਿੰਦੇ ਖਿਡਾਰੀ ਆ ਗਰਾਊਂਡ 'ਚ ਆ ਜਾਣ। ਲੈ ਵੀ ਫਤਿਹ, ਆਪਾਂ ਆਪ ਹੀ ਬਹੁਤ ਸਮਾਂ ਯਾਰ ਆਪਾਂ ਖਰਾਬ ਕਰੀ ਜਾਂਦੇ ਆ ਬਈ, ਦੂਜੀਆਂ ਟੀਮਾਂ ਨੂੰ ਆਪਾਂ ਕਹਿਣ ਜੋਗੇ ਨਹੀਂ, ਫਿਰ ਚੰਗੀ ਗੱਲ ਨਹੀਂ।
ਨੈਟਵਰਕ ਕੋਈ ਵੀ ਹੈ ਨਹੀਂ ਯਾਰ ਇੱਥੇ ਚੱਜ ਨਾਲ ਬਈ।
ਬਾ ਮੈਚ ਖੇਡਣ ਲੱਗਿਆ ਨਣੀਆਂ ਵਾਲੇ ਲੱਗ- ਖੇਡਣ ਲੱਗਿਆ। ਉਹ ਪਿੰਡ ਵਾਲਿਆਂ ਨਾਲ ਹੀ ਆ, ਫਤਿਹ ਵਰਗਿਆਂ ਨਾਲ। ਪਿੰਡ ਤੋਂ ਹਨੇਰੀ ਆ ਗਈ।
ਹਨੇਰੀ ਆ ਗਈ, ਇੱਥੇ ਵੀ ਆਊ।
ਨਹੀਂ ਆਏ ਸਾਡੇ। ਵਧੀਆ। ਆ ਆ ਭੱਜਿਆ ਭੈਣ।